ਕਮਲਜੀਤ ਨਾਂ ਹੈ ਜੀ, ਮੈਂ ਘੁੱਲੂ ਮਾਜਰੇ ਤੋਂ ਆਉਂਦੀ ਹਾਂ ਜੀ। ਮੈਨੂੰ ਇੱਕ ਮਹੀਨਾ ਹੋ ਗਿਆ ਜੀ ਇੱਥੋਂ ਦਵਾਈ ਖਾਂਦਿਆਂ ਨੂੰ। ਜੀ ਮੇਰੇ ਗੋਡੇ ਬਹੁਤ ਠੀਕ ਨੇ, ਬਹੁਤ ਜ਼ਿਆਦਾ ਆਰਾਮ ਹੈ ਜੀ। ਦਵਾਈ ਮੈਨੂੰ ਫ੍ਰੀ ਮਿਲਦੀ ਹੈ ਜੀ ਇੱਥੋਂ, ਵਧੀਆ ਦੇਖਭਾਲ ਕਰਦੇ ਨੇ ਜੀ, ਐਨ ਵਧੀਆ ਪੁੱਛਦੇ ਨੇ ਜੀ। ਟੈਸਟ ਫ੍ਰੀ ਕੀਤੇ ਨੇ ਜੀ ਇਹਨਾਂ ਨੇ। ਸਟਾਫ ਬਹੁਤ ਵਧੀਆ ਜੀ। ਕੋਲੈਸਟਰੋਲ ਦਾ ਤੇ ਯੂਰੀਏ ਦਾ ਤੇ ਥਾਇਰਾਇਡ ਦਾ ਟੈਸਟ ਕਰਾਇਆ ਸੀਗਾ, ਉਹਦੇ ਨਾਲ ਮੈਨੂੰ ਬਹੁਤ ਫਰਕ ਹੈ ਜੀ। ਜਿਹੜੀ ਦਵਾਈ ਦਿੰਦੇ ਨੇ ਹੁਣ ਮੈਨੂੰ ਬਹੁਤ ਜ਼ਿਆਦਾ ਆਰਾਮ ਹੈ ਜੀ ਉਹਦੇ ਨਾਲ। ਹੁਣ ਮੈਂ ਤੁਰ ਫਿਰ ਸਕਦੀ ਹਾਂ ਐਨ ਵਧੀਆ, ਨਹੀਂ ਤਾਂ ਮੈਂ ਬਾਹਰੇ ਪੈਰ ਨਹੀਂ ਸੀ ਪੱਟ ਸਕਦੀ। ਐਨ ਵਧੀਆ ਆਰਾਮ ਹੈ ਜੀ ਮੈਨੂੰ। ਪੰਜਾਬ ਸਰਕਾਰ ਦਾ ਧੰਨਵਾਦ ਜਿਨ੍ਹਾਂ ਨੇ ਇਹ ਕਲੀਨਿਕ ਖੋਲ੍ਹਿਆ ਜੀ।
ਮੈਂ ਬਲਵਿੰਦਰ ਸਿੰਘ ਗ੍ਰੰਥੀ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਅਮਲੋਹ ਵਿਖੇ ਡਿਊਟੀ ਕਰਦਾ ਹਾਂ। ਮੇਰਾ ਪਿੰਡ ਬੈਣਾ ਬੁਲੰਦ ਹੈ। ਮੈਂ ਪਹਿਲਾਂ ਪ੍ਰਾਈਵੇਟ ਦਵਾਈ ਵੀ ਲੈਂਦਾ ਰਿਹਾ ਹਾਂ, ਮੈਡੀਕਲਾਂ ਤੋਂ ਵੀ ਲੈਂਦਾ ਰਿਹਾ ਹਾਂ, ਜਿੱਥੇ ਕਿ ਬਹੁਤ ਖਰਚਾ ਹੁੰਦਾ ਸੀ। ਜਦੋਂ ਦਾ ਇੱਥੇ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੈ, ਇੱਥੋਂ ਦਵਾਈ ਵੀ ਫ੍ਰੀ ਮਿਲਦੀ ਹੈ, ਟੈਸਟ ਵੀ ਫ੍ਰੀ ਹੁੰਦੇ ਹਨ ਅਤੇ ਸਟਾਫ ਵੀ ਬਹੁਤ ਵਧੀਆ ਹੈ, ਬਹੁਤ ਧਿਆਨ ਨਾਲ ਕੇਅਰ ਕਰਦੇ ਹਨ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਲੀਨਿਕ ਖੋਲ੍ਹਿਆ ਹੈ। ਨਾਲ ਹੀ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਜੋ ਇਹ ਇਲਾਜ ਹੈ ਬਹੁਤ ਵਧੀਆ ਚੱਲ ਰਿਹਾ ਹੈ, ਇਸ ਨੂੰ ਵੱਡੇ ਲੈਵਲ 'ਤੇ ਲਿਜਾਇਆ ਜਾਵੇ। ਅੱਜ ਕੱਲ੍ਹ ਹਸਪਤਾਲਾਂ ਦੇ ਵਿੱਚ ਵੀ ਬਹੁਤ ਮਹਿੰਗੇ ਇਲਾਜ ਹੋ ਰਹੇ ਹਨ। ਜੋ ਇੱਥੇ ਆਮ ਆਦਮੀ ਕਲੀਨਿਕ ਖੋਲ੍ਹਿਆ ਗਿਆ ਹੈ, ਇਸ ਦਾ ਬਹੁਤ ਹੀ ਗਰੀਬਾਂ ਨੂੰ ਲਾਭ ਹੈ। ਕਈਆਂ ਨੂੰ ਪਤਾ ਵੀ ਨਹੀਂ, ਜਿਹਨਾਂ ਨੂੰ ਪਤਾ ਲੱਗਦਾ ਹੈ ਉਹ ਬਹੁਤ ਆ ਕੇ ਇੱਥੋਂ ਇਲਾਜ ਕਰਵਾਉਂਦੇ ਹਨ। ਇਸ ਨੂੰ ਹੋਰ ਵੱਡੇ ਲੈਵਲ 'ਤੇ ਵਧੀਆ ਕੀਤਾ ਜਾਵੇ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।